ਆਹ ਜਿਹੜੇ ਟਿੱਪਰ ਆ ਨਾ, ਇਹ ਦਰਿਆ ਦਾ ਪਾਣੀ ਆ। ਇਹ ਜਿਹੜਾ ਇੱਧਰਲੇ ਪਿੰਡ ਆ, ਪੂਰੀ ਚੱਲੀ ਆ।
ਕਪੂਰਥਲੇ ਤੋਂ ਸੁਲਤਾਨਪੁਰ ਵਾਲੇ ਜਾਣ ਵਾਲੇ ਲੋਕ ਹੋ ਜਾਣ ਸਾਵਧਾਨ, ਕਿਉਂਕਿ ਰਸਤੇ ਵਿੱਚ ਜਿਹੜੇ ਆ, ਸੜਕ ਦਾ ਬਹੁਤ ਮਾੜਾ ਹਾਲ ਹੈ, ਸੜਕ ਤਾਂ ਪੂਰੀ ਤਰ੍ਹਾਂ ਨਾਲ ਟੁੱਟ ਚੁੱਕੀ ਹੈ। ਮੈਂ ਗੱਲ ਕਰਾਂਗਾ ਪਿੰਡ ਦੇ ਵਸਨੀਕ ਨਾਲ, ਜੋ ਬੜੇ ਪਰੇਸ਼ਾਨ ਨੇ ਤੇ ਕਹਿ ਰਹੇ ਨੇ ਸਰਕਾਰ ਦਾ ਕੋਈ ਵੀ ਨੁਮਾਇੰਦਾ ਇੱਥੇ ਤੱਕ ਨਹੀਂ ਪਹੁੰਚਿਆ।
ਇਸ ਆਪਣੇ ਖੇਤਾਂ ਦੇ ਸਾਡੀ ਕਿਸਾਨ ਮੰਡੀ ਆਊਟਲੈਟ ਆ, ਇੱਥੇ ਦੁਕਾਨ ਆ, ਆਰਗੈਨਿਕ ਸਬਜ਼ੀਆਂ ਤੇ ਆਲੂ ਦੇ ਵਿੱਚ। ਕੱਲ੍ਹ ਤੋਂ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਕਿ ਇੱਥੇ ਜਿਹੜਾ ਪਾਣੀ ਦਾ ਵਾ ਚੜ੍ਹਾਅ ਜਿਹੜਾ ਵੱਧ ਰਿਹਾ ਵਾ, ਇਹਨੂੰ ਕੁਝ ਇਹਦਾ ਮਸਲਾ ਹੱਲ ਕੀਤਾ ਜਾਵੇ, ਪਰ ਇੱਥੇ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਨਹੀਂ ਪਹੁੰਚਿਆ। ਅਗਰ ਇੱਕ ਦੋ ਬੰਦੇ ਪਹੁੰਚੇ ਆ ਸਾਡੇ ਕੋਲ, ਉਹ ਸਾਡਾ ਕੰਮ ਜਿਹੜਾ ਸੀ ਉਹ ਪੂਰਾ ਨਹੀਂ ਕਰਵਾ ਕੇ ਗਏ। ਇਹਦਾ ਜਿਹੜਾ ਸੀ ਅੱਗੇ ਨਿਕਾਸੀ ਜਿਹੜੀ ਸੀ, ਉਹ ਇੱਥੋਂ ਨਿਕਲਣ ਵਾਲੀ ਸੀਗੀ, ਉਹ ਸਫਾਈ ਹੋਣ ਵਾਲੀ ਸੀ, ਉਹ ਪ੍ਰਸ਼ਾਸਨ ਜਿਹੜਾ ਸੀ ਮੌਕੇ ਤੇ ਨਹੀਂ ਪਹੁੰਚਿਆ ਤੇ ਨਾ ਕੋਈ ਸੁਣਵਾਈ। ਅੱਜ ਸਵੇਰ ਦੇ ਹੁਣ ਅਸੀਂ ਸਾਰੇ ਵਰਕਰਾਂ ਨਾਲ ਫੋਨ ਕਰ ਰਹੇ ਹਾਂ, ਬੰਦੇ ਆਪਣੇ ਆਪਣੇ ਲੈਵਲ ਤੇ ਕੰਮ ਕਰ ਰਹੇ ਆ, ਪਰ ਕੋਈ ਵੀ ਕਿਸੇ ਮਹਿਕਮੇ ਪ੍ਰਸ਼ਾਸਨ ਦੀ ਨਾਕਾਮੀ ਜਾਂ ਜੋ ਮਰਜ਼ੀ ਲਾ ਲਓ, ਇਹ ਆਪ ਤੁਸੀਂ, ਤੁਹਾਨੂੰ ਪਤਾ ਵਾ ਸਾਰਾ ਕੁਝ।
ਪ੍ਰਸ਼ਾਸਨ ਦੀ ਨਾਕਾਮੀ ਕਹਿ ਸਕਦੇ ਹਾਂ ਆਪਾਂ।
ਪ੍ਰਸ਼ਾਸਨ ਨੂੰ ਇਹਦੇ ਬਾਰੇ ਪਹਿਲੇ ਅਲਰਟ ਹੋਇਆ ਪਿਆ, ਸਾਰਾ ਕੁਝ ਹੋਇਆ ਪਿਆ, ਪਰ ਫਿਰ ਵੀ ਨਹੀਂ ਇੱਥੇ ਇਸ ਸਮੇਂ ਤੇ ਪਹੁੰਚ ਰਿਹਾ ਕੋਈ। ਅਸੀਂ ਜੇਸੀਬੀ ਬਾਰੇ ਕੋਸ਼ਿਸ਼ ਕਰ ਰਹੇ ਹਾਂ, ਸਾਨੂੰ ਨਹੀਂ ਮਿਲੀ, ਨਾ ਸਾਨੂੰ ਪ੍ਰਸ਼ਾਸਨ ਨੇ ਕਿਸੇ ਬੰਦੇ ਨੇ ਮਤਲਬ ਬਾਂਹ ਫੜਾਈ। ਓਕੇ, ਤਾਂ ਹੁਣ ਤੁਸੀਂ ਦੇਖ ਰਹੇ ਆ ਰੋਡ ਜਿਹੜਾ ਵਾ ਟੁੱਟ ਚੁੱਕਾ ਵਾ, ਦੋ ਜਗ੍ਹਾ ਤੋਂ ਕ੍ਰੋਸਿੰਗ ਜਿਹੜੀ ਹੋ ਗਈ ਆ ਪਾਣੀ ਦੀ, ਪੂਰਾ ਪਾਣੀ ਚੱਲ ਰਿਹਾ, ਪੂਰੇ ਜ਼ੋਰ ਤੇ ਚੱਲ ਰਿਹਾ ਜੀ, ਪਰ ਅਜੇ ਤੱਕ ਵੀ ਕੋਈ ਇੱਥੇ ਬੰਦਾ ਕੋਈ ਕਿਸੇ ਪ੍ਰਸ਼ਾਸਨ ਦਾ ਕੋਈ ਪਹੁੰਚਿਆ ਨਹੀਂ।
ਸਰ, ਇਹ ਕਿਹੜਾ ਪਿੰਡ, ਕਿਹੜਾ ਪੈਂਦਾ?
ਇਹ ਪਿੰਡ ਬਰਿੰਦਪੁਰ ਆ ਜੀ, ਕਪੂਰਥਲਾ ਡਿਸਟ੍ਰਿਕਟ, ਕਪੂਰਥਲਾ, ਪਿੰਡ ਬਰਿੰਦਪੁਰ, ਨੇੜੇ ਰੇਲ ਕੋਚ ਫੈਕਟਰੀ।
ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਸਾਰਾ ਹਾਲਾਤ ਜੋ ਹੈਗੇ ਸੜਕ ਦੇ ਦਿਖਾਉਣ, ਕਦੀ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ ਸੜਕ ਤੇ। ਦੀ ਨਾਕਾਮੀ ਤੁਸੀਂ ਦੇਖ ਸਕਦੇ ਹੋ, ਕਪੂਰਥਲੇ ਤੋਂ ਜਦੋਂ ਆਪਾਂ ਸੁਲਤਾਨਪੁਰ ਜਾ ਰਹੇ ਹਾਂ, ਸਰਕਾਰ ਦੀ ਨਾਕਾਮੀ ਇੰਨੀ ਸਿੱਧ ਹੋਈ, ਪਿੰਡ ਵਾਲਿਆਂ ਵਿੱਚ ਬੜਾ ਆਕਰੋਸ਼ ਹੈ। ਸੜਕ ਟੁੱਟ ਚੁੱਕੀ ਹੈ, ਕਦੀ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਇਹ ਸਾਰਾ ਸਰਕਾਰ ਦੇ ਖਿਲਾਫ ਪਿੰਡ ਦੇ ਜਿਹੜੇ ਲੋਕ ਨੇ, ਉਹ ਸਾਰੇ ਇਕੱਠੇ ਹੋਏ ਹੋਏ ਨੇ ਸੜਕ ਦੇ ਉੱਪਰ। ਸੜਕ ਦੇ ਉੱਤੇ ਐਡਾ ਤਕੜਾ ਪਾੜ ਪੈ ਗਿਆ ਕਿ ਲੰਘਣ ਵਾਲੇ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਸਰਕਾਰ ਨੂੰ ਇਸ ਵੱਲ ਵਿਸ਼ੇਸ਼ ਤੌਰ ਤੇ ਧਿਆਨ ਰੱਖਣਾ ਚਾਹੀਦਾ। Lokbani TV ਤੋਂ ਅਮਨਦੀਪ ਮਹਿਰਾ।